ਗੱਲਾਂ ਹੋਣੀਆਂ ਵੱਛੀ ਦੀਆਂ ਜਦੋਂ ਤਿਆਰ ਹੋ ਗਈ। ਅੱਜ 24,000 ਹੀ ਰੇਟ ਆ।
ਹਾਂਜੀ, ਹਾਂਜੀ।
ਮੁੜ ਕੇ ਤੁਸੀਂ ਹੋ ਸਕਦਾ 1,24,000 ਮੰਗੀ ਜਾਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਫਿਰ ਪਹੁੰਚੇ ਆ ਬਾਈ ਗੋਪੀ ਕੋਲੇ ਪਿੰਡ ਵਿੜੰਗ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਪੈ ਜਾਂਦੀ ਆ। ਬਾਈ ਕੋਲੇ ਅੱਜ ਫਿਰ ਦੋ ਟੌਪ ਦੇ ਨਗੀਨੇ ਆ ਦੋਸਤੋ, ਇੱਕ ਸੂਈ ਸਵਾਈ ਵਹਿੜ ਆ ਤੇ ਇੱਕ ਦੋਸਤੋ ਵੱਛੀ ਆ ਬਾਈ ਕੋਲੇ। ਇਹਦੇ ਬਾਰੇ ਜਾਣਕਾਰੀ ਲਵਾਂਗੇ। ਵੱਛੀ ਬਹੁਤ ਚੰਗੀ ਆ ਦੋਸਤੋ, ਵੇਖ ਸਕਦੇ ਆ, ਤੇ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਗੋਪੀ ਤੋਂ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਵਧੀਆ ਵਧੀਆ ਬਾਈ।
ਠੀਕ ਆ। ਅੱਜ ਫਿਰ ਦੋ ਨਗ ਆ ਬਾਈ?
ਹਾਂਜੀ ਹਾਂਜੀ ਬਾਈ, ਦੋ।
ਠੀਕ ਆ।
ਹਾਂਜੀ।
ਇੱਕ ਨੰਬਰ ਵਹਿੜ ਦੀ ਬਾਈ ਸੂਈ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਆ ਜੀ।
ਠੀਕ ਆ, ਦੂਜਾ ਸੂਆ ਸੂਈ ਆ।
ਮਗਰ ਵੱਛੀ ਰਾਤ ਹੀ ਸੂਈ ਆ ਜੀ।
ਰਾਤ ਦੀ ਸੂਈ ਆ।
ਹਾਂਜੀ, ਰਾਤ ਆਪਾਂ ਸ਼ਾਇਦ ਤੁਹਾਨੂੰ ਸੱਦਿਆ ਸੀਗਾ ਜੀ,
ਹਾਂ, ਰਾਤ ਮੈਂ ਆਇਆ ਸੀਗਾ ਤੇ ਉਦੋਂ ਜੇਰ ਨਹੀਂ ਪਈ ਸੀ, ਹਨੇਰਾ ਹੋ ਗਿਆ ਸੀ।
ਥੋੜੇ ਬੈਠੋ, ਜੇਰ ਪੈ ਗਈ ਸੀ।
ਹਾਂ, ਆਪਣੇ ਬੈਠ ਲਓ ਵੀ ਮੇਰੇ ਕੋਲੇ ਉਹ ਸ਼ਾਟ ਹੈਗਾ ਜਿਹੜਾ ਮੈਂ ਰਾਤ ਇਹਦੀ ਵੀਡੀਓ ਬਣਾਉਣ ਆਇਆ ਸੀਗਾ, ਉਹ ਵਿੱਚ ਲਾ ਦਾਂਗੇ ਕਿਉਂਕਿ ਜੇਰ ਪੈ ਚੁੱਕੀ ਸੀ ਪਰ ਹਨੇਰਾ ਹੋ ਗਿਆ ਸੀ। ਬਾਈ ਨੂੰ ਮੈਂ ਕਿਹਾ ਨਾ ਨੇੜੇ ਹੈਗਾ ਗਵਾਂਢ ਪਿੰਡ ਦਾ, ਇਹੀ ਫਾਇਦਾ ਹੁੰਦਾ ਵੀ ਆਪਾਂ ਵੀਡੀਓ ਚੰਗੀ ਤਰ੍ਹਾਂ ਬਣਾਈਏ, ਕਿਉਂਕਿ ਉਦੋਂ ਹਨੇਰੇ 'ਚ ਕੁਛ ਦਿਸਣਾ ਨਹੀਂ ਸੀਗਾ। ਇਸੇ ਕਰਕੇ ਵੀ ਹੁਣ ਆਪਾਂ ਸੁਬਾਹ ਵੀਡੀਓ ਬਣਾਉਣ ਲੱਗੇ ਹਾਂ, ਜੇਰ ਦਾ ਸ਼ਾਟ ਵਿੱਚ ਲਾ ਦਿਆਂਗੇ। ਤੇ ਬਈ ਇਹ ਕਿਹੜੀ ਬਰੀਡ 'ਚ ਪੈ ਜਾਂਦੀ ਆ?
ਇਹ ਬਾਈ ਗਿਰਲੈਂਡੋ ਨਸਲ ਚ ਪੈ ਜਾਂਦੀ ਹੈ।
ਠੀਕ ਹੈ, ਗਿਰਲੈਂਡੋ ਟੱਚ ਦੇ ਵਿੱਚ ਹੈਗੀ।
ਹਾਂਜੀ, ਹਾਂਜੀ।
ਤੇ ਬੱਚਾ ਕੀ ਆ ਬਈ ਇਹਦੇ ਮਗਰ?
ਬੱਚਾ ਮਗਰ ਵੱਛੀ ਆ ਵੀ ਬਹੁਤ ਵਧੀਆ।
ਠੀਕ ਆ, ਵੱਛੀ ਆ।
ਵੱਛੀ ਦਾ ਕੱਦ ਕਾਠ ਹੁਣੇ ਵੇਖ ਲਓ ਤੁਸੀਂ।
ਠੀਕ ਆ, ਲਓ ਵੀ ਵੱਛੀ ਵੇਖੋ।
ਵੱਛੀ ਦੀ।
ਵੱਛੀ ਬਹੁਤ ਸੋਹਣੀ ਆ ਦੋਸਤੋ ਵੱਛੀ।
ਮੱਥੇ ਤੇ ਵੇਖੋ, ਕੱਟ ਵੇਖੋ ਲੱਗਾ ਜਮਾਂਦਰੂ ਜੀ।
ਠੀਕ ਹੈ।
ਵੇਖੋ ਕੱਟ ਲੱਗਾ ਜਮਾਂਦਰੂ ਜੀ।
ਠੀਕ ਆ, ਲਓ ਵੀ ਵਾਕਈ ਸੋਹਣੀ ਵੱਛੀ ਆ, ਨਾੜੂਆ ਬਿਲਕੁਲ ਗਿੱਲਾ। ਤੇ ਬਾਈ ਸੀਲ ਸਾਊ ਆ?
ਸੀਲ ਸਾਈ ਤਾਂ ਬਹੁਤ, ਤੁਸੀਂ ਆਪ ਹੀ ਵੇਖ ਲਓ ਬਾਈ, ਕਹਿ ਦਿੰਦੇ ਆ ਲਾਲ ਰੰਗ ਫਲਾਨਾ ਧਮਕਾ।
ਠੀਕ।
ਤੈਨੂੰ ਪਤਾ ਆਪਾਂ ਕਿੰਨੀਆਂ ਵੀਡੀਓ ਪਾਤੀਆਂ ਵੀ ਕੋਈ ਬੰਦਾ ਆਪਾਂ ਨੂੰ ਇਹ ਨਹੀਂ ਲਾਂਭਾ ਦੇ ਸਕਦਾ ਵੀ ਆਪਣੇ ਘਰੇ ਮਿਲੀ ਨਹੀਂ ਜਾਂ ਤਾਜ਼ੀ ਥੱਲੇ ਬਹਿ ਕੇ ਤਾਜ਼ੀ ਗਾਂ ਕਈ ਮਿਲਦੀ ਨਹੀਂ ਜਾਂ ਕੁਝ ਵੀ ਕਰਦੀ ਆ।
ਸੀਲ ਥੱਲੇ ਬਹਿ ਕੇ ਵੀਡੀਓ ਕਵਰ ਕਰ ਸੀਲ ਸਾਊ ਬਹੁਤ ਆ, ਹੱਥੀਂ ਚਵਾਈ ਵਾਲਾ ਥਣ ਆ, ਥਣ ਵੀ ਬਹੁਤ ਸੋਹਣਾ ਮੋਟਾ ਮੋਟਾ ਥਣ ਆ।
ਇਹਨੂੰ ਤਾਜ਼ੇ ਬੰਦ ਕੋਈ ਬੱਚੇ ਦਾ ਕਾਹੇ ਦਾ ਕੁਝ ਨਹੀਂ ਜੀ। ਵੱਛੀ ਆਪਾਂ ਹੁਣ ਵੀਡੀਓ ਬਣਾ ਮੂਹਰੇ ਬੰਨੀ ਪਾਉਂਦੀ ਵਿਹੜੇ ਚ ਬੰਦ ਨੂੰ ਕੱਲੀ ਨੂੰ ਖੜੀ ਰਹਿੰਦੀ।
ਠੀਕ ਆ। ਲਓ ਵੀ ਕਰਮਾਂ ਵਾਲੀ ਸੀਲ ਸਾਊ ਬਹੁਤ ਆ, ਦੂਜਾ ਸੂਆ ਸੂਈ ਆ। ਬਾਈ ਗੋਪੀ, ਦੁੱਧ ਕਿੰਨਾ ਕੁ ਪਾ ਦੂਗੀ ਇਹ?
ਬਾਈ ਪਹਿਲਾਂ ਨਾ 16 ਕਿਲੋ ਪਾਇਆ।
ਠੀਕ ਆ।
ਬਾਹਲਾ ਆਪਾਂ ਕਹਿੰਦੇ ਨੇ ਆਪਣੇ 2-4 ਦਿਨ ਖੜੀ, ਆਪਾਂ 18 ਕਿਲੋ ਚਵਾ ਦਿਆਂਗੇ ਦੋ।
ਠੀਕ ਆ, 18 ਕਿਲੋ ਚਵਾ ਦਿਆਂਗੇ ਜਦੋਂ 2-4 ਦਿਨ ਰਹਿ ਗਈ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਗੋਪੀ, ਇੱਕ ਵਾਰੀ ਨਾ ਇਹਦਾ ਗੇੜਾ ਕਢਵਾਈ। ਸੋਹਣੇ ਕੱਦ ਕਾਠ ਦੇ ਵਿੱਚ ਆ, ਥਣ ਹਵਾਨਾ ਵੇਖੋਗੇ ਨਾ ਦੋਸਤੋ, ਸੇਮ ਸਾਈਜ਼ ਦੇ ਵਿੱਚ ਥਣ ਆ, ਪੂਰਾ ਮੋਟਾ ਮੋਟਾ ਥਣ ਤੇ 18 ਕਿਲੋ ਤੁਸੀਂ ਇੱਥੇ ਚੋ ਕੇ ਜਾ ਸਕਦੇ ਆ 2-4 ਦਿਨਾਂ ਤਾਈਂ। ਵੱਛੀ ਨੂੰ ਜਨਮ ਦਿੱਤਾ ਤੇ ਧਾਰਾਂ ਇਹਦੀਆਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣੀਆਂ ਬਾਈਆਂ ਦਾ। ਠੰਡੀ ਸੀਲ ਤਾਂ ਐਡੀ ਹੈ ਨਾ, ਭਾਵੇਂ ਵਿਹੜੇ 'ਚ ਠੱਲ ਕੇ ਤੁਸੀਂ ਚਵਾਈ ਕਰ ਲਓ ਜੀ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ, ਫਿਕਸ ਆ, ਕੋਈ ਟੁੱਟਵਾਂ ਨਹੀਂ ਤੇ ਕੋਈ ਫੋੜ ਛਾਂਗ ਨਹੀਂ।
ਕੱਦ ਕਾਠ ਨੂੰ ਪੂਰੀ ਵੱਡੀ ਆ।
ਕੋਈ ਚੱਕਰ ਨਹੀਂ ਜੀ। ਲੋਕ ਕਹਿ ਦਿੰਦੇ ਆ ਬਾਈ ਐ ਫਲਾਨਾ, ਆਹ ਵੇਖੋ ਜੀ, ਕੋਈ ਤਾਜ਼ੀ ਗਾਂ ਉਹ ਮਰਾ ਲਓ।
ਵਾਕਈ ਦੋਸਤੋ, ਜਦੋਂ ਆਈਦਾ ਬਾਈ ਕੋਲੇ ਇਹੋ ਜਿਹੇ ਨਗ ਹੁੰਦੇ ਆ, ਭਾਵੇਂ ਵਿਹੜੇ 'ਚ ਠੱਲ ਕੇ ਚਵਾਈ ਕਰ ਲੈ।
ਨਾਲੇ ਰਾਤ ਹੀ ਹੈ ਬਾਈ, ਤੇਰੇ ਸਾਹਮਣੇ ਲਾਈ ਹੈ ਜੀ, ਤੇਰੇ ਸਾਹਮਣੇ ਪਈ ਹੈ, ਕੋਈ ਨਹੀਂ ਆਇਆ ਕਹਿੰਦਾ 2-4 ਦਿਨ ਖੜੀ ਆ ਲਾਈ।
ਵਾਕਈ ਦੋਸਤੋ, ਰਾਤਾਂ ਮੇਰੇ ਸਾਹਮਣੇ ਆਈ ਹੈ ਵੈੜ ਤੇ ਜੇਰ ਵੀ ਰਾਤ ਹੀ ਪਈ ਆ, ਇੰਨੀ ਠੰਡੀ ਸੀਲ ਆ ਕਰਮ ਵਾਲੀ ਦੋਸਤੋ। ਜਿਹੜੇ ਵੀਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਨਾ, ਬਹੁਤ ਸੋਹਣੀ ਵੈੜ ਆ ਦੋਸਤੋ, ਸਾਫ ਸੁਥਰੀ, ਸੀਲ ਸਾਊ, ਕੋਈ ਦੋਸਤੋ ਗਰਮੀ ਨਹੀਂ ਵਿਖਾਉਂਦੀ ਗੀ। ਜਿਵੇਂ ਰਾਤ ਦੀ ਸੂਈ ਹੈ ਤੇ ਨਹੀਂ ਤਾਂ ਇਹ ਨੇੜੇ ਨਹੀਂ ਲੱਗਣ ਦਿੰਦੀਆਂ ਹੁੰਦੀਆਂ ਇਹ ਵੱਛੀਆਂ। ਤੇ ਬਿਲਕੁਲ ਸੀਲ ਸਾਊ ਆ, ਭਾਵੇਂ ਥੱਲੇ ਉਹਦੇ ਕਨੂੰ ਪੀੜ੍ਹੀ ਡਾਹ ਕੇ ਤੁਸੀਂ ਚਵਾਈ ਕਰ ਲਓ ਜੀ।
ਇੱਕ ਪਾਸੇ ਅਗਲਾ ਮੱਝ ਤੇ 1.5 ਲੱਖ ਲਾਉਂਦਾ, 1.25 ਲੱਖ ਲਾਉਂਦਾ।
ਠੀਕ ਆ।
ਇੰਨਾ ਦੁੱਧ ਨਹੀਂ ਕੱਢਦੀ।
ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣੇ ਆ, ਦੇਖ ਸਕਦੇ ਆ। ਬਹੁਤ ਸੋਹਣੀ ਧਾਰ ਆ ਦੋਸਤੋ, ਪੂਰੀ ਮੋਟੀ ਧਾਰ ਆ ਤੇ ਹੈ ਵੀ ਪੋਲੀ ਆ। ਪੋਲੀ ਆ ਬਾਈ ਚਵਾਈ?
ਜਮਾਂ ਪੋਲੀ, ਵੇਖ ਲਓ ਜੀ।
ਠੀਕ ਆ, ਲੈ ਵੀ। ਤੇ ਬਾਈ ਗੋਪੀ, ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਦਾ ਵੀ ਜਾਇਜ਼ 65,000 ਹੈ ਜੀ।
ਰੇਟ 65,000?
ਹਾਂਜੀ, ਹਾਂਜੀ।
ਠੀਕ ਆ। ਲਓ ਵੀ, ਰੇਟ ਵੀ 65,000 ਹੀ ਹੈ, ਜਾਇਜ਼ ਹੀ ਆ, ਕੋਈ ਬਾਹਲਾ।
ਇਹ ਵੀਰੇ ਇਹਦਾ ਜਿਹੜਾ ਤੂੰ ਇਹਦਾ ਦੁੱਧ ਨਾ 2-3 ਕਿਲੋ ਕੱਢਿਆ ਪਹਿਲਾਂ ਜੀ।
ਠੀਕ ਹੈ, ਕੱਢਤਾ ਸੀ।
ਕੱਢਤਾ ਸੀਗਾ ਜੀ ਹੁਣ, ਹਾਂਜੀ, ਹੁਣ ਤਾਂ ਵੀ ਆਪਾਂ ਹੋਰ ਕੱਢਦੇ, ਹੌਲੀ ਕਰ ਦਾਂਗੇ। ਇਹ ਤੋਂ ਪਹਿਲਾਂ ਆਪਾਂ ਵੱਛਿਆਂ ਨੂੰ ਚੁੰਘਾ ਕੇ ਨਾ ਖੜਦੇ ਨਹੀਂ ਸੀਗੇ ਜੀ, ਫਿਰ ਬੜਾ ਕਰੀ ਜਾਂਦੀ ਸੀ ਬੱਚੇ ਦਾ ਜੀ। ਠੀਕ। ਦੁੱਧ ਹੋਰ ਕਰੋ ਜੀ।
ਲਓ ਵੀ, ਰੇਟ 65,000, ਦੁੱਧ 18 ਲੀਟਰ ਤੁਸੀਂ ਚੋ ਕੇ ਜਾ ਸਕਦੇ ਆ ਇੱਥੋਂ। ਹੁਣ ਬਾਈ ਗੋਪੀ, ਕਿੰਨਾ ਕੁ ਹੋਊਗਾ ਦੁੱਧ ਜੇ ਗੱਲ ਕਰੀਏ?
ਬਾਈ ਇਹਦਾ 2-3 ਕਿਲੋ ਕੱਢਿਆ ਕੋਈ ਬੱਚੇ ਨੂੰ ਪਿਆ ਆ।
ਠੀਕ ਆ।
ਹਜੇ ਵੀ ਮੰਨ ਅੱਜ 10-12 ਕਿਲੋ।
ਰਾਤ ਵੀ ਕੱਢਿਆ ਹੋਣਾ ਉਸ ਤੋਂ ਬਾਅਦ?
ਹਾਂ, ਰਾਤ ਵੀ ਕੱਢਿਆ ਜੀ।
ਠੀਕ ਆ।
ਹਾਂਜੀ, ਹਾਂਜੀ।
ਲਓ ਵੀ, ਰਾਤ ਵੀ ਬਾਈ ਨੇ ਦੁੱਧ ਕੱਢਿਆ ਸੀ ਤੇ ਬੱਚੇ ਨੂੰ ਵੀ ਚੁੰਘਾਇਆ ਹੋਣਾ, ਕਿਉਂਕਿ ਸੁਬਾਹ ਵੀ ਬਾਈ ਕਹਿੰਦਾ ਬੱਚੇ ਨੂੰ ਚੁੰਘਾ ਕੇ 2-2.5 ਕਿਲੋ ਦੁੱਧ ਕੱਢਿਆ ਹੋਇਆ।
ਹਾਂਜੀ, ਹਾਂਜੀ।
ਤੇ ਇਸ ਤੋਂ ਅੱਗੇ ਵੀ ਵੱਛੀ ਦੀ ਗੱਲ ਕਰ ਲਈਏ।
ਵੱਛੀ ਵੀ ਆਪਾਂ ਯਾਰ ਬੇਲੀ ਤੋਂ ਲਈ ਆ ਜੀ। ਠੀਕ। ਫਾਰਮ ਵਾਲੀ ਵੱਛੀ, ਬੂਥੀ ਵੇਖੋ ਜੀ।
ਠੀਕ ਆ, ਫਾਰਮ ਚੋਂ ਆਈ ਆ।
ਹਾਂਜੀ, ਹਾਂਜੀ, ਅਜੇ 9 ਮਹੀਨੇ ਦੀ ਸਾਰੀ, ਐਰਸ਼ਾਇਰ ਨਸਲ ਦੀ ਹੈ ਜੀ।
ਠੀਕ ਆ, ਲਓ ਵੀ, ਐਰਸ਼ਾਇਰ ਅੰਗ ਦੇ ਵਿੱਚ ਹੈਗੀ ਆ, ਬੂਥੀ ਬਾਥੀ ਬਹੁਤ ਚੰਗੀ ਹੈ ਦੋਸਤੋ। ਦੇਖ ਸਕਦੇ ਕੰਨਾਂ ਦੀ ਕੁਆਲਿਟੀ ਵੇਖੋ, ਐਂ ਵਾਲਾਂ ਨਾਲ ਭਰੀ ਪਈ ਹੈ, ਜਮਾਂ ਨਿੱਕਾ ਜਿਹਾ ਕੰਨ ਆ ਦੋਸਤੋ, ਬੋਦੀ ਬਾਦੀ ਵਾਲੀ ਵਹਿੜ ਆ ਤੇ ਮੱਥੇ ਠੀਕ ਆ।
ਵੇਖ, ਨਿੱਕੀ ਜਮਾਂ ਜੀ। ਥਣ ਝੋਲੀ ਵੇਖੋ ਜੀ।
ਐਰਸ਼ਾਇਰ ਅੰਗ ਦੇ ਵਿੱਚ ਹੈਗੀ ਆ।
ਥਣ ਵੇਖੋ, ਗੁਲਾਬੀ ਲੱਗਿਆ ਜੀ।
ਲਓ ਵੀ।
ਝੋਲੀ ਵੇਖੋ ਹੁਣੇ ਜੀ, ਲਓ ਜੀ।
ਵਾਹ ਬਈ ਵਾਹ।
ਥਣ ਵੇਖੋ ਜੀ।
ਜੋ ਤਿਆਰੀ ਹੋਈ ਨਾ ਕਰਮ ਵਾਲੀ ਨੇ, ਹਵਾਨਾ ਦੋਸਤੋ ਬਹੁਤ ਸੋਹਣਾ ਕੱਢਣਾ ਇਹਨੇ। ਤੇ 9 ਮਹੀਨਿਆਂ ਦੀ ਹੈ ਬਈ ਸਾਰੀ?
ਹਾਂਜੀ, ਹਾਂਜੀ, 9 ਦੀ ਹੈ ਜੀ।
ਲਓ ਵੀ, 9 ਮਹੀਨਿਆਂ ਦੀ ਸਾਰੀ ਉਮਰ ਆ ਹਜੇ। ਜੋ ਵੱਛੀ ਤਿਆਰ ਹੋਈ ਨਾ, ਇਹਦੀਆਂ ਗੱਲਾਂ ਹੋਣੀਆਂ ਦੋਸਤੋ, ਕਿਉਂਕਿ ਸੋਹਣੀ ਆ ਦੋਸਤੋ, ਰੰਗਬਾਜ਼ ਵੱਛੀ ਆ। ਜਿਹੜੇ ਵੀਰ ਵੱਛੀਆਂ ਰੱਖਣ ਦੇ ਪਸੰਦ ਕਰਦੇ ਆ ਨਾ, ਵੱਛੀਆਂ ਰੱਖਣੀਆਂ।
ਉਹ ਚੌੜ ਕਰੂਗੀ ਜੀ ਮਾੜਾ ਜਿਹਾ।
ਠੀਕ ਆ, ਉਮਰ ਹੀ ਬਾਈ ਇਹ ਚੌੜਦੀ ਆ ਤੇ ਉਹਦੇ ਕਨੂੰ ਚੌੜ ਤਾਂ ਇਹਨੇ ਕਰਨੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤੇ ਬਾਈ ਗੋਪੀ, ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹਦਾ ਮੁੱਲ 24,000 ਆ ਵੀਰੇ।
ਠੀਕ ਆ। ਲਓ ਵੀ, ਰੇਟ ਵੀ 24,000 ਆ। ਜੋ ਤਿਆਰੀ ਹੋਈ ਨਾ, ਤੁਹਾਡੇ ਕਿੱਲੇ ਤੇ ਖੜੀ ਹੋਈ ਤੇ ਗੱਲਾਂ ਹੋਣੀਆਂ। ਵਪਾਰੀਆਂ ਨੇ ਬਾਈ ਗੋਪੀ ਹੋਰਾਂ ਨੇ ਭੱਜ ਭੱਜ ਕੇ ਆਉਣਾ ਵੀ ਇੱਥੇ ਇਹ ਸਾਨੂੰ ਦੇ ਸਾਨੂੰ, ਐਂ ਕਹਿਣਾ ਬਾਈ ਗੋਪੀ ਹੋਰਾਂ ਨੇ ਜੋ ਤਿਆਰੀ ਹੋਈ, ਕਿਉਂਕਿ ਹਵਾਨੇ ਪੱਖ ਤੋਂ ਦੋਸਤੋ ਥਣ ਹੁਣ ਵੀ ਸੋਹਣਾ ਤੇ ਕੱਢਣਾ ਵੀ ਇਹਨੇ ਗੁਲਾਬੀ ਰੰਗ ਦਾ ਹਵਾਨਾ।
ਕਿ ਨਹੀਂ ਗੋਪੀ?
ਹਾਂਜੀ ਹਾਂਜੀ ਬਾਈ।
ਠੀਕ ਆ।
ਬਹੁਤ ਕੁਆਲਿਟੀ ਹੈ ਜੀ, ਜਿੰਨੀ ਵੀ ਕਹਿ ਇਹ ਤਾਂ ਇੱਕ ਗਿਫਟ ਆ ਜੀ।
ਠੀਕ ਆ। ਲਓ ਵੀ ਵਾਕਈ
ਬਹੁਤ ਵਧੀਆ ਗਿਫਟ ਆ ਜੀ।
ਠੀਕ ਆ।
ਕਹਿੰਦੇ ਜਦੋਂ ਕਰਮਾਂ ਦੀ ਤਿਆਰੀ ਨਾ, ਪਤਾ ਨਹੀਂ ਕਈ ਲੱਖੋਂ ਬਾਹਰ ਕੀ ਹੋਣਾ।
ਸਹੀ ਗੱਲ ਆ, ਸਹੀ ਗੱਲ ਆ। ਵਾਕਈ ਗੱਲਾਂ ਹੋਣੀਆਂ ਇਹ ਵੱਛੀ ਦੀਆਂ ਜਦੋਂ ਤਿਆਰ ਹੋ ਗਈ। ਅੱਜ 24,000 ਹੀ ਰੇਟ ਆ।
ਹਾਂਜੀ, ਹਾਂਜੀ।
ਮੁੜ ਕੇ ਤੁਸੀਂ ਹੋ ਸਕਦਾ 1,24,000 ਮੰਗੀ ਜਾਵਾਂ।
ਹਾਂਜੀ ਹਾਂਜੀ, ਸਹੀ ਗੱਲ ਹੈ।
ਠੀਕ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ, ਗੋਪੀ ਕੋਲੇ ਦੋ ਨਗ ਸੀ, ਦੋਵਾਂ ਦੀ ਡਿਟੇਲ ਤੁਹਾਨੂੰ ਲੈਤੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ।
ਪਰਸੋਂ ਆਪਣੇ ਪੰਜ ਪਾਈਆਂ ਸੀਗੀਆਂ ਜੀ।
ਠੀਕ ਆ।
ਸਾਰੀਆਂ ਸੇਲ ਹੋ ਗਈਆਂ ਜੀ।
ਠੀਕ ਆ।
ਬਈ ਇੱਕ ਬਾਕੀ ਬਈ ਕੱਚੀ ਵੈੜ ਥੋੜੀ ਜਰਸੀ ਜੀ, ਉਹਦਾ ਵੀ ਸੌਦਾ ਹੋ ਜਾਂਦਾ ਜੀ।
ਠੀਕ ਆ।
ਹਾਂਜੀ, ਹਾਂਜੀ।
ਉਹ ਤਾਂ ਵੈਸੇ ਆਪਾਂ ਕਿਹਾ ਵੀ ਸੀ ਤਿਆਰੀ
ਹਾਂਜੀ, ਉਹ ਆਪਾਂ ਦੁਬਾਰੇ ਪਾਵਾਂਗੇ ਜੀ, ਹੁਣ ਜ਼ਿਆਦਾ ਸਵਾਦ ਨਾਲ ਜ਼ਿਆਦਾ ਤਿਆਰ ਕਰਕੇ ਵੈੜ ਨਾ ਵਿਕੇ ਜੀ।
ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ, ਹਾਂਜੀ।
ਉਹ ਵੀ ਬਾਈ ਗੋਪੀ ਦਾ ਇੱਕ ਵੈੜ ਹੀ ਰਹਿ ਗਈ ਜਿਹੜੀ ਜਰਸੀ ਵਿਖਾਈ ਸੀ ਕੱਚੀ ਦੀ। ਫੋਨ ਫਾਨ ਤਾਂ ਉਹਦੇ ਵੀ ਵੈਸੇ
ਬਹੁਤ ਆਈ ਜਾਂਦੇ, ਪੈਸੇ ਵੀ ਲੱਗੀ ਜਾਂਦਾ ਜੀ।
ਠੀਕ ਆ।
ਮੁੱਲ ਲੱਗੀ ਜਾਂਦਾ।
ਠੀਕ ਆ।
ਹਾਂਜੀ।
ਤੇ ਪਰ ਰਾਹ ਨਹੀਂ ਕੋਈ ਰਲਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਬਈ, ਇਹ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਸੀ, ਦੋਵਾਂ ਦੀ ਡਿਟੇਲ ਤੁਹਾਨੂੰ ਲੈਤੀ ਆ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਜਿਹੜੇ